ਜਦੋਂ ਪਹਿਲੀ ਰਾਤ ਸੀ ਨਾ ਮਾਤਾ ਸਾਹਿਬ ਦੇਵਾ ਦੀ, ਉਸ ਰਾਤ ਮਾਤਾ ਜੀ ਨੇ ਇੱਕ ਪ੍ਰਤੀਗਿਆ ਕੀਤੀ ਸੀ ਕਿ ਅੰਨ ਜਲ ਛਕਾਂਗੀ ਜ਼ਰੂਰ, ਪਰ ਜਿੰਨਾ ਚਿਰ ਦਰਸ਼ਨ ਨਹੀਂ ਕਰ ਲੈਂਦੀ ਮੈਂ, ਓਨਾ ਚਿਰ ਨਹੀਂ ਛਕਾਂਗੀ। ਰੋਜ਼ ਇੱਕ ਫੁੱਲਾਂ ਦੀ ਮਾਲਾ ਤਿਆਰ ਕਰਦੇ ਸਨ ਮਾਤਾ ਜੀ, ਤੇ ਸਤਿਗੁਰੂ ਜੀ ਨੂੰ ਨਮਸਕਾਰ ਕਰਕੇ ਫੁੱਲ ਗਲ ਵਿੱਚ ਪਾ ਕੇ, ਮੱਥਾ ਟੇਕ ਕੇ, ਦਰਸ਼ਨ ਕਰਕੇ ਲੰਗਰ ਫੇਰ ਛਕਦੇ ਸੀ। ਜੋ ਮਰਜ਼ੀ ਹੋ ਜੇ, ਪੂਰੀ ਉਮਰ ਉਹਨਾਂ ਦਾ ਇਹ ਪ੍ਰਣ ਟੁੱਟਾ ਨਹੀਂ ਸੰਗਤ ਜੀ। ਬੜਾ ਪਿਆਰ ਕਰਦੇ ਸੀ। ਇੱਕ ਦਿਨ ਮਨ ਨੇ ਫੁਰਨਾ ਆ ਗਿਆ ਮਨ ਵਿੱਚ, ਮੈਨੂੰ ਵੀ ਕੋਈ ਮਾਂ ਆਖੇ, ਮੈਨੂੰ ਵੀ ਕੋਈ ਮਾਂ ਆਖੇ। ਅੱਜ ਸਤਿਗੁਰ ਮਹਿਲ ਵਿੱਚ ਆਏ, ਸੰਗਤਾਂ ਨੂੰ ਦਰਸ਼ਨ ਦੇ ਕੇ ਆਖਿਆ, ਸਾਹਿਬ ਕੌਰੇ, ਚੁੱਪ ਬੈਠੀ ਹੈ, ਕੀ ਗੱਲ ਹੈ? ਕਹਿੰਦੀ, ਸਤਿਗੁਰੂ ਦਿਲ ਦੀ ਜਾਣਦੇ ਹੋ, ਪਰ ਇੱਕ ਮੇਰੀ ਅਰਦਾਸ ਹੈ। ਮਹਾਰਾਜ ਕਹਿੰਦੇ, ਦੱਸੋ। ਕਹਿੰਦੇ, ਮੇਰਾ ਚਿੱਤ ਕਰਦਾ ਵੀ ਮੇਰੀ ਕੁੱਖ ਵਿੱਚ ਵੀ ਸੰਤਾਨ ਹੋਵੇ, ਮੈਨੂੰ ਵੀ ਲੋਕ ਮਾਂ ਕਹਿਣ। ਕਹਿੰਦੇ, ਇਹ ਕਿਹੜੀ ਗੱਲ ਕਰ ਦਿੱਤੀ ਤੂੰ? ਸਵੇਰੇ ਦਰਬਾਰ ਸਜੇਗਾ, ਤੈਨੂੰ ਮਾਂ ਬਣਾਵਾਂਗੇ। ਕਹਿੰਦੇ, ਐਸੀ ਮਾਂ ਬਣਾਵਾਂਗੇ ਜਿਹਦੇ ਬੱਚਿਆਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। ਅੰਮ੍ਰਿਤ ਵੇਲਾ ਹੋਇਆ, ਦਰਬਾਰ ਸਜਿਆ। ਸਤਿਗੁਰ ਨੂੰ ਅਸੀਂ ਪਿਤਾ ਕਹਿੰਦੇ ਆ, ਧਰਮ ਦਾ ਪਿਤਾ ਸਾਡਾ ਬਾਜਾਂ ਵਾਲਾ ਹੈ। ਤੇ ਭਰੇ ਦਰਬਾਰ ਵਿੱਚ ਆਖਿਆ, ਖਾਲਸਾ ਜੀ, ਜਿਹੜਾ ਅੱਜ ਤੋਂ ਬਾਅਦ ਜਾਂ ਪਹਿਲਾਂ ਕਿਸੇ ਨੇ ਜਿੰਨੇ ਵੀ ਖੰਡੇ ਦੀ ਪੌਲ ਲਈ ਏ, ਧਰਮ ਦਾ ਪਿਤਾ ਗੁਰੂ ਗੋਬਿੰਦ ਸਿੰਘ ਤੇ ਧਰਮ ਦੀ ਮਾਂ ਮਾਤਾ ਸਾਹਿਬ ਕੌਰ।
ਬੋਲੇ ਸੋ ਨਿਹਾਲ।
ਅੱਜ ਤੋਂ ਬਾਅਦ ਤੁਹਾਡੀ ਮਾਂ ਮਾਤਾ ਸਾਹਿਬ ਕੌਰ ਏ। ਤੇ ਕਹਿੰਦੇ ਇੰਨੇ ਹੀ ਚਾਅ ਚੜ੍ਹਿਆ, ਇੰਨੀ ਖੁਸ਼ੀ ਹੋਈ ਮਾਤਾ ਸਾਹਿਬ ਕੌਰ ਨੂੰ। ਅੱਗੇ ਬਾਜਾਂ ਵਾਲੇ ਕਹਿੰਦੇ ਸੀ, ਨਿਹਾਲ, ਨਿਹਾਲ, ਨਿਹਾਲ। ਅੱਜ ਮਾਤਾ ਸਾਹਿਬ ਕੌਰ ਨੇ ਕਿਹਾ, ਦਾਤਿਆ, ਨਿਹਾਲ, ਨਿਹਾਲ, ਨਿਹਾਲ ਕਰ ਦਿੱਤਾ ਹੈ। ਆਹ ਦੇਖ ਲਓ ਸੰਗਤ ਜੀ, ਜੋ ਮਰਜ਼ੀ ਹੋ ਜਾਵੇ, ਜਿਹੜਾ ਬੰਦਾ ਅੰਮ੍ਰਿਤ ਛਕ ਲੈਂਦਾ, ਉਹਨੂੰ ਅਨਾਥ ਨਹੀਂ ਕਿਹਾ ਜਾਂਦਾ। ਜਿਹੜਾ ਬੰਦੇ ਨੇ ਅੰਮ੍ਰਿਤ ਛਕ ਲਿਆ ਨਾ, ਉਹ ਅਨਾਥ ਨਹੀਂ, ਕਿਉਂਕਿ ਉਹਦੀ ਮਾਤਾ ਮਾਤਾ ਸਾਹਿਬ ਕੌਰ ਏ, ਉਹਦਾ ਪਿਓ ਗੁਰੂ ਗੋਬਿੰਦ ਸਿੰਘ ਮਹਾਰਾਜ ਏ।